ਇਹ ਹੈ ਜੀ ਛੇਵੀਂ ਪੌੜੀ ਦੀ ਪਹਿਲੀ ਪੰਕਤੀ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਈ ਕਰੀ। ਇਹ ਸਵਾਲ ਹੈ ਜੀ ਇਸ ਵਿੱਚ, ਤੇ ਇਸ ਨੂੰ ਆਪਾਂ ਗਾ ਕੇ ਵੀ ਪੜ੍ਹ ਸਕਦੇ ਹਾਂ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਏ ਕਰੀ। ਸਵਾਲ ਆ ਜਾਂਦਾ ਜੀ ਜਦੋਂ ਕੇ ਆ ਗਿਆ ਵੀ ਕੀ। ਤੀਰਥ ਭਾਵ ਕੋਈ ਵੀ ਪਵਿੱਤਰ ਸਥਾਨ ਹੈ ਜੀ। ਜਿਹੜੇ ਹਿੰਦੂਆਂ ਦੇ ਅੱਗੇ ਅਠਾਹਠ ਤੀਰਥਾਂ ਦੀ ਗੱਲ ਹੁੰਦੀ ਸੀ ਜੀ, ਕਹਿੰਦੇ ਸੀ ਉੱਥੇ ਜਾ ਕੇ ਨਹਾ ਕੇ ਜਿਹੜੇ ਨੇ ਬੰਦੇ ਦੇ ਮਨ ਦੇ ਪਾਪ ਪਾਪ ਲੱਥ ਜਾਂਦੇ ਤੇ ਬੰਦਾ ਸਵਰਗਾਂ ਵਿੱਚ ਚਲੇ ਜਾਂਦਾ ਜੀ। ਤੀਰਥ ਸਾਰੇ ਧਾਰਮਿਕ ਸਥਾਨ ਨੇ ਜੀ, ਪਵਿੱਤਰ ਸਥਾਨ ਕਿਹਾ ਜਾਂਦਾ। ਉੱਥੇ ਜਾ ਕੇ ਨਹਾਵਾਂ ਭਾਵ ਇਸ਼ਨਾਨ ਕਰਾਵਾਂ, ਨਹਾ ਲਵਾਂ, ਮੇਰਾ ਸਰੀਰ ਹੈ ਜਿਹੜਾ ਨਹਾਵਾਂ। ਜਦੋਂ ਪੜ੍ਹਨਾ ਹੈ ਜੀ ਵਾਂ ਉੱਪਰ ਬਿੰਦੀ ਲਾ ਕੇ ਪੜ੍ਹਨਾ, ਜੇ ਤਿਸ ਭਾਵਾਂ, ਭਾਵਾਂ ਬਿੰਦੀ ਲਾ ਕੇ ਪੜ੍ਹਨਾ ਜੀ, ਵੀ ਤੀਰਥਾਂ 'ਤੇ ਜਾ ਕੇ ਨਹਾਵਾਂ। ਕਦੋਂ ਨਹਾਵਾਂ? ਜੇਕਰ, ਜੇ ਮਤਲਬ ਹੈ ਜੀ ਜੇਕਰ, ਜੇ ਜੇਕਰ ਤਿਸ ਭਾਵਾਂ, ਤਿਸ ਸੱਸੇ ਨੂੰ ਔਂਕੜ ਆ ਗਿਆ ਜੀ। ਤਿਸ ਕੌਣ ਹੈ? ਪ੍ਰਭੂ ਪਰਮਾਤਮਾ, ਠੀਕ ਹੈ। ਮੇਰੇ ਪ੍ਰਭੂ ਪਰਮਾਤਮਾ ਜੀਓ, ਮੈਂ ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰਾਂ, ਕਰੂੰਗਾ ਵੀ, ਪਰ ਉਹ ਤਾਂ ਕਰਾਂ ਜੇ ਤੈਨੂੰ ਚੰਗਾ ਲੱਗੇ, ਜੇ ਤੈਨੂੰ ਭਾਵੇ। ਕਿਸੇ ਨੂੰ ਭਾਵਨਾ ਵੀ ਚੰਗਾ ਲੱਗਣਾ, ਠੀਕ ਹੈ ਜੀ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ, ਬਿਨ ਭਾਵ ਬਿਨਾ, ਵਿਦਆਊਟ, ਬਿਨਾ, ਠੀਕ ਹੈ ਜੀ, ਬਿਨਾ, ਬਿਨਾ ਭਾਣੇ ਭਾਵ ਜੇ ਤੈਨੂੰ ਚੰਗਾ ਨਹੀਂ ਲੱਗਿਆ। ਭਾਣੇ ਦਾ ਤੇ ਭਾਵੇ ਭਾਵਾਂ ਦਾ ਇੱਕੋ ਅਰਥ ਹੈ ਜੀ। ਬਿਨ ਭਾਣੇ ਕੇ ਕੀ, ਕੀ ਸਵਾਲ ਹੈ ਜੀ, ਕੀ ਨਹਾਏ ਭਾਵ ਨਹਾਵਾਂ ਜਿਹੜਾ ਆਇਆ ਪਹਿਲਾਂ ਇਸ਼ਨਾਨ ਕਰੀ। ਤੇ ਸਿੱਧੇ ਸਿੱਧੇ ਅਰਥ ਨਿਕਲਦੇ ਨੇ, ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਮੇਰੇ ਮਾਲਕ ਜੀਓ, ਮੈਂ ਤੇਰੇ ਬਣਾਏ ਤੀਰਥਾਂ ਉੱਪਰ ਜਾਵਾਂ, ਉੱਥੇ ਜਾ ਕੇ ਇਸ਼ਨਾਨ ਕਰਾਂ। ਇਹ ਮੈਂ ਤਾਂ ਕਰਾਂ ਜੇਕਰ, ਜੇਕਰ ਇਹ ਸਭ ਕੁਛ ਤੈਨੂੰ ਭਾਵੇ ਮੇਰੇ ਮਾਲਕਾ, ਮੇਰੇ ਰੱਬ ਜੀ। ਜੇ ਤੁਹਾਨੂੰ ਵਧੀਆ ਹੀ ਨਹੀਂ ਲੱਗਿਆ ਤਾਂ ਮੇਰੇ ਤੀਰਥਾਂ ਉੱਤੇ ਜਾ ਕੇ ਨਹਾਉਣ ਦਾ ਕੀ ਫਾਇਦਾ ਹੈ ਜੀ। ਕਿਉਂਕਿ ਮਹਾਰਾਜ ਦਾ ਇੱਕ ਸ਼ਬਦ ਵੀ ਆਉਂਦਾ ਹੈ ਜੀ, ਜਿਹ 'ਚ ਮਹਾਰਾਜ ਕਹਿੰਦੇ ਨੇ ਵੀ ਤੀਰਥਾਂ 'ਤੇ ਜਾ ਕੇ ਨਹਾਉਂਦੇ ਹੋ ਤਾਂ ਇੱਕ ਮੈਲ ਲਾਹੁੰਦੇ ਹਾਂ ਅਤੇ ਦੋ ਮੈਲ ਚੜ੍ਹਾ ਕੇ ਆ ਜਾਂਦੇ ਹਾਂ ਜੀ। ਭਾਵ ਕਈ ਵਾਰ ਆਪਾਂ ਤੀਰਥਾਂ 'ਤੇ ਨਹਾਉਣ ਜਾਂਦੇ ਹਾਂ, ਕੋਈ ਮਾੜਾ ਤੱਕ ਲਿਆ, ਕੋਈ ਮਾੜਾ ਸਰੀਰ ਤੱਕ ਲੈਂਦੇ ਹਾਂ ਜੀ, ਬੰਦਾ ਤੀਵੀਂ ਨੂੰ ਤੱਕਦਾ ਜਾਂ ਔਰਤ ਬੰਦੇ ਨੂੰ ਤੱਕਦੀ ਹੈ, ਜਾਂ ਆਪਾਂ ਚੋਰੀ ਕਰ ਲੈਂਦੇ, ਕਿਸੇ ਦਾ ਪਰਸ ਚੋਰੀ ਹੋ ਜਾਂਦਾ, ਕਿਸੇ ਦੀਆਂ ਚੱਪਲਾਂ ਚੋਰੀ ਹੋ ਜਾਂਦੀਆਂ ਜੀ।
ਤੇ ਹੋਰ ਪਤਾ ਨਹੀਂ ਕੀ ਕੀ ਹੋ ਜਾਂਦਾ। ਮਹਾਰਾਜ ਕਹਿੰਦੇ ਤੀਰਥ ਨਾਵਾ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਈ ਕਰੀ। ਜੇ ਤੈਨੂੰ ਮਹਾਰਾਜ ਵਧੀਆ ਨਹੀਂ ਲੱਗਿਆ ਮੇਰਾ ਤੀਰਥ 'ਤੇ ਜਾਣ ਦਾ, ਜੇ ਮੇਰਾ ਮਨ ਨਹੀਂ ਸੀ ਉਸ ਤੀਰਥ ਵਿੱਚ, ਤਾਂ ਉਸ ਤੀਰਥ ਦੇ ਉੱਪਰ ਜਾ ਕੇ ਨਹਾਉਣ ਦਾ ਮੇਰਾ ਦੱਸੋ ਕੀ ਫਾਇਦਾ ਹੈ ਜੀ।